ਲੰਡਨ। ਦਿੱਲੀ ਤੋਂ ਆਈ ਆਮ ਆਦਮੀ ਪਾਰਟੀ ਦੀ ਐਨ ਆਰ ਆਈ ਦੀ Co-Convenor Preeti Menon Sharma ਨੇ ਰੋਂਦਿਆਂ ਮੀਟਿੰਗ ਅੱਧ ਵਿਚਕਾਰ ਛੱਡੀ। ਦਿੱਲੀ ਤੋਂ ਯੂਕੇ ਆਈ ਆਮ ਆਦਮੀ ਪਾਰਟੀ ਦੀ Co-Convenor Preeti Menon Sharma ਦੀ ਕਵੈਂਟਰੀ ਵਿਖੇ ਹੋਈ ਮੀਟਿੰਗ ਅੱਧ ਵਿਚਕਾਰੇ ਹੀ ਹੰਝੂਆਂ ਵਿੱਚ ਭਿੱਜ ਗਈ, ਜਦੋਂ ਆਮ ਆਦਮੀ ਪਾਰਟੀ ਦੇ ਕੁਝ ਵਰਕਰਾਂ ਨੇ ਪੰਜਾਬ ਨਾਲ ਸੰਬੰਧਿਤ ਕੁਝ ਮੁੱਦਿਆਂ ਤੇ ਗੱਲਬਾਤ ਕਰ ਰਹੇ ਸਨ ਤਾਂ ਕਿਸੇ ਗੱਲ ਨੂੰ ਲੈ ਕੇ ਤਲਖ ਕਲਾਮੀ ਹੋ ਗਈ। Social Media ਤੇ ਪ੍ਰਾਪਤ ਹੋਈ ਇੱਕ ਵੀਡੀਓ ਵਿੱਚ ਪ੍ਰੀਤੀ ਮੈਨਨ ਰੋਂਦੀ ਹੋਈ ਮੀਟਿੰਗ ਅੱਧ ਵਿਚਕਾਰ ਛੱਡ ਹੀ ਜਾਂਦੀ ਹੈ। ਉਹ ਇੱਕ ਵੀਡੀਓ ਬਣਾ ਰਹੇ ਵਿਅਕਤੀ ਨੂੰ ਵੀਡੀਓ ਬਣਾਉਣ ਤੋਂ ਵੀ ਰੋਕਦੀ ਹੈ।
These people are a part of Aam Aadmi Party. I'm, I'm sorry, excuse me, but I don't think I can continue this. I'm so ashamed. I apologize for whatever I may have said. No, sir, this is unbelievable.
ਜੋ ਵੀ ਹੋ ਗਿਆ ਭਾਜੀ ਇੱਥੇ, ਜੋ ਵੀ ਹੋਇਆ ਸਭ ਕੁਝ ਗਲਤ ਹੋਇਆ।
I don't cry. I don't even cry when somebody dies.
ਕਿਉਂਕਿ ਇੱਥੇ ਇੱਥੇ ਗੱਲ ਕਰਨ ਵਾਸਤੇ ਆਏ ਹੋਏ ਸੀ,
I am so ashamed.
ਨਹੀਂ ਨਹੀਂ ਸਹੀ।
ਇੱਥੇ ਪੰਜਾਬ ਨੂੰ ਬਚਾਉਣ ਵਾਸਤੇ ਗੱਲ ਕਰਨ ਵਾਸਤੇ ਆਏ ਸੀ। ਸਿਰਫ ਇੱਕ lady ਤੇ ਇਹ ਸ਼ਰਮ ਵਾਲੀ ਗੱਲ ਹੈ ਕਿ ਸਾਰੇ ਜਣੇ heavy ਹੋਏ,
I'm so ashamed. I have been insulted by this team.
ਨਹੀਂ ਨਹੀਂ ਭਾਜੀ,
Heavy ਹੋਏ ਸਾਰੇ, ਕਿ ਪਿਆਰ ਨਾਲ ਕਿਸੇ ਨੇ ਗੱਲ ਨਹੀਂ ਕੀਤੀ।
Elder people have been insulted by this team. Please don't do
ਨਹੀਂ ਨਹੀਂ ਭਾਜੀ, ਸਾਰੇ ਮੈਂ ਨਹੀਂ ਨਹੀਂ ਸਾਰੇ ਬੰਦੇ ਸਾਰੇ ਬੰਦਿਆਂ ਨੂੰ ਵਿੱਚ ਨਹੀਂ ਲੈ ਸਕਦੇ ਜੀ।
ਪਿਆਰ ਨਾਲ ਸਾਰੀਆਂ ਗੱਲਾਂ ਦਾ ਹੱਲ ਜਿਹੜਾ ਪਿਆਰ ਨਾਲ ਹੋ ਸਕਦਾ ਸੀ, ਕਿਉਂਕਿ ਭਾਵੇਂ ਜਿਹੜਾ ਮਰਜ਼ੀ, ਭਾਵੇਂ ਕੋਈ ਇੱਥੇ ਕੱਲ ਨੂੰ, ਨਹੀਂ ਨਹੀਂ ਸਾਰਿਆਂ ਨੂੰ ਨਹੀਂ, ਇੱਥੇ ਸਾਰਿਆਂ ਨੂੰ ਨਹੀਂ, ਇੱਥੇ
ਕੁਝ ਬੰਦਿਆਂ ਕਰਕੇ ਸਾਰੇ ਬੰਦਿਆਂ ਨੂੰ ਵਿੱਚ ਨਹੀਂ ਲੈ ਸਕਦੇ।
ਸਾਰੇ ਨਹੀਂ, ਅੱਧਿਓਂ ਜ਼ਿਆਦਾ ਤਾਂ ਅਸੀਂ ਲਾਈਕ
ਜਿਹੜੀ ਗੱਲ ਹੋਈ ਹੈ ਬਿਲਕੁਲ ਹੀ ਗਲਤ ਹੋਈ ਹੈ। ਆਪਣਾ ਆਪਣੇ ਵਿਊ ਲੈ ਦੇ ਸਕਦੇ ਸੀ, ਉਹਨਾਂ ਕੋਲ ਅਸੀਂ ਜਵਾਬ ਲੈਣ ਵਾਸਤੇ ਉਹਨਾਂ ਨੂੰ ਸੱਦਿਆ ਸੀ,
ਕੋਈ ਕੋਈ ਡਿਸਪਲਿਨ ਨਾਲ ਤਾਂ ਕੋਈ ਗੱਲ
ਯਾ, ਬਟ ਮੈਂ
ਜਵਾਬ ਲੈਣਾ ਸੀ,
ਕੀਤੀ ਨਹੀਂ ਕਿਸੇ ਨੇ ਵੀ।
ਨਹੀਂ ਨਹੀਂ।
ਕਿਉਂਕਿ ਉੱਥੇ ਅਸੀਂ ਇਹ ਨਹੀਂ ਸੀ ਕਹਿਣਾ ਕਿ ਅਸੀਂ ਕੀ ਕਰਨ ਵਾਸਤੇ।